ਲੈ ਬਾਈ, ਆਹ ਬਾਈ ਦੀ ਲੱਗ ਗਈ ਆ ਸ਼ਰਤ ਬਾਈ।
ਸ਼ਰਤ ਬਾਈ।
ਇਹ ਆਹ ਬਾਈ ਨਾਲ ਸ਼ਰਤ ਲੱਗੀ ਆ, 10-10 ਹਜ਼ਾਰ ਰੁਪਏ ਦੀ ਸ਼ਰਤ ਆ। ਆਹ ਬਾਈ ਕਹਿੰਦਾ ਬਾਈ, ਜੇ ਆਹ ਬੰਦਾ ਦੋ ਪੈਗ ਲਾ ਕੇ, ਠੀਕ ਹੈ, ਇਹਦੇ ਕੋਲੇ, ਬਾਈ ਕੋਲੇ ਬੋਤਲ ਆ ਦਾਰੂ ਦੀ, ਵੀ ਜੇ ਦੋ ਪੈਗ ਲਾ ਕੇ ਵੀ ਬਾਈ ਮੈਂ ਆਪਦੇ ਘਰੇ ਜਾ ਵੜਿਆ ਇਹ ਬੰਦਾ ਮੋਟਰਸਾਈਕਲ ਲੈ ਕੇ, ਠੀਕ ਹੈ ਬਾਈ, ਕਹਿੰਦਾ ਮੈਂ 10,000 ਰੁਪਇਆ ਇਨਾਮ ਦਊਂਗਾ। ਬਾਈ, ਪੱਕੀ ਗੱਲ ਹੈ?
ਪੱਕੀ ਗੱਲ ਆ ਬਾਈ।
ਪੱਕੀ ਗੱਲ ਹੈ?
ਜਮਾਂ ਪੱਕੀ।
ਮੰਗਾ ਲਾ ਦਾ ਸਮਾਨ।
ਆ ਜਾ ਬਾਈ।
ਕਿੱਥੇ ਮੰਗਾ ਲਾ?
ਆ ਜਾ ਬਾਈ।
ਆ ਜਾ ਬਾਈ। ਆ ਜਾਓ ਬਾਈ। ਲੈ ਬਾਈ, ਆਹ ਬੰਦੇ ਸਾਰੇ ਗਵਾਹ ਬਾਈ, ਠੀਕ ਹੈ ਬਾਈ, ਆ ਜਾਓ ਬਾਈ, ਠੀਕ ਹੈ, ਆ ਜਾਓ। ਲੈ ਬਾਈ, ਲੈ ਬਾਈ, ਮੈਂ ਮੁੱਕਰਨ ਨਹੀਂ ਦੇਣਾ ਬਾਈ ਅਸੀਂ ਤੁਹਾਨੂੰ।
ਹਾਂ, ਜਾਣ ਨਹੀਂ ਦੇਣਾ ਘਰੇ।
ਪੱਕੀ ਗੱਲ ਆ? ਬਸ ਠੀਕ ਹੈ।
ਚੱਲ ਚੱਲ।
ਸੀਰਾ ਬਾਈ, 10,000 ਰੁਪਏ ਦੀ ਗੱਲ ਹੈ, ਤੂੰ ਇਹ ਪੱਕੀ ਗੱਲ ਹੈ, ਤੂੰ ਦੇਂਗਾ 10,000 ਰੁਪਇਆ ਕਿ ਕੀ ਦੇਂਗਾ?
ਬਾਈ, ਪੱਕੀ ਗੱਲ ਆ।
ਹੈਂ?
ਪੱਕੀ ਗੱਲ ਆ।
ਪੱਕੀ ਗੱਲ ਆ ਨਾ? ਮੁੱਕਰਨ ਨਹੀਂ ਦੇਣਾ ਬਾਈ, ਦੇਖ ਲੈ। ਤੇ ਬਾਈ ਤੂੰ ਵੀ ਗਰੀਬ ਬੰਦਾ ਹੈਗਾ ਬਾਈ, ਕਦੇ ਇਹ ਨਾ ਹੋਵੇ ਕਿ ਧੱਕਾ ਕਰੇ।
ਜਮਾਂ ਬਾਈ ਪੱਕੀ।
ਪੱਕੀ ਗੱਲ ਆ? ਬਸ ਠੀਕ ਆ ਬਾਈ। ਕਿੰਨੇ ਪੈਗ ਦੀ ਗੱਲ ਕਰੀਏ ਬਾਈ?
ਦੋ ਪੈਗ ਦੀ ਬਾਈ।
ਦੋ ਪੈਗ ਦੀ ਗੱਲ।
ਦੋ ਪੈਗ ਦੀ।
ਦੋ ਪੈਗ ਦੀ?
ਹਾਂ ਬਾਈ।
ਲੈ ਬਾਈ, ਠੀਕ ਹੈ ਬਾਈ, ਆ ਬਾਈ ਆਪਣਾ, ਠੀਕ ਹੈ, ਆ ਜਾ ਬਾਈ, ਇੱਥੇ ਬਾਹਰ ਰੱਖ ਲੈ, ਰੱਖ ਲੈ ਇੱਥੇ। ਲੈ ਆਪਦੇ ਹੱਥ ਨਾਲ ਪੈਗ ਪਾਈਂ ਬਾਈ, ਬੇਈਮਾਨੀ ਨਾਲ ਨਹੀਂ ਕੋਈ ਧੱਕਣ ਬਾਈ, ਤੂੰ ਨਹੀਂ ਪਾਉਣਾ ਪੈਗ।
ਠੀਕ ਆ।
ਇਹ ਬਾਈ ਆਪਦੇ ਹਿਸਾਬ ਨਾਲ ਪਾਊਗਾ। ਠੀਕ ਹੈ, ਚੱਲ ਬਾਈ।
ਦੋ ਹੀ ਲਾਉਣੇ ਆ।
ਨਾ ਨਾ, ਪਾ ਬਾਈ ਪਾ। ਠੀਕ ਹੈ, ਆਪਦੇ ਹਿਸਾਬ ਨਾਲ ਪਾ ਬਾਈ ਹੁਣ। ਠੀਕ ਹੈ। ਕਿਹੜੇ ਚ ਆ ਦਾਰੂ ਬਾਈ?
ਆ ਇਹਦੇ ਚ।
ਆ ਚ ਦਾਰੂ ਹੈ, ਠੀਕ ਹੈ। ਲੈ ਬਾਈ, ਆਪਦੇ ਹਿਸਾਬ ਨਾਲ ਪੈਗ ਲਾਉਣਾ ਬਾਈ।
ਹਾਂ, ਦੋ।
ਠੀਕ ਹੈ ਬਾਈ, ਆਹ ਬਾਈ ਸਾਰੇ ਗਵਾਹ ਹੈ।
ਆਪਾਂ ਆਪ ਹੀ ਚੀਜ਼
ਆਪਦੇ ਹਿਸਾਬ ਨਾਲ ਪਾਈਂ ਬਾਈ, ਕਿਤੇ ਮੁੜ ਕੇ ਇਹ ਨਾ ਹੋਵੇ ਕਿਤੇ ਤੈਨੂੰ ਕੋਈ ਦਿੱਕਤ ਆ ਜੇ ਕਿਤੇ।
ਹਾਂ ਬਾਈ।
ਠੀਕ ਹੈ ਨਾ, ਧੱਕਾ ਵੀ ਨਹੀਂ ਕਰਨਾ ਆਪਾਂ।
ਹੁਣ ਤਾਂ ਨਾਰਮਲ ਲਾਈਏ ਨਾ ਆਪਦਾ।
ਲੈ ਬਾਈ, ਦਿਖਾ ਦੇ ਮਾੜਾ ਕਿੰਨਾ ਕੁ ਪਾਇਆ।
ਠੀਕ ਆ।
ਬਸ ਠੀਕ ਹੈ, ਲੈ ਬਾਈ।
ਬਣ ਗਿਆ, ਬਣ ਗਿਆ ਬਹੁਤਾ।
ਨਹੀਂ ਨਹੀਂ, ਚੌੜ ਨਹੀਂ ਬਾਈ, ਆਪਾਂ ਚੌੜ ਨਹੀਂ ਕਰਨੀ ਬਾਈ ਨੂੰ। ਪਾਣੀ ਘੱਟ ਨਹੀਂ ਪਾ ਲਿਆ ਤੂੰ?
ਬਹੁਤ ਹੈ।
ਨਹੀਂ ਨਹੀਂ ਬਾਈ, ਬਹੁਤ।
ਵਾਧੂ ਹੈ, ਬਸ ਠੀਕ ਹੈ।
ਬੰਦਾ ਪਿਆਕੜ ਆ ਬਈ ਪੂਰਾ।
ਪੱਕਾ?
ਪਿਆਕੜ ਪੂਰਾ।
ਮੈਂ ਕਿਹਾ ਬਸ ਠੀਕ ਹੈ ਬਾਈ, ਕੋਈ ਗੱਲ ਨਹੀਂ।
ਸੱਤੀ ਵੀਡੀਓ ਬਾਈ।
ਚੱਲ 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 ਬਾਈ, ਚੌੜ ਨਾ ਚੌੜ ਰਹਿ ਗਈ, ਹੁਣ ਆਪਾਂ ਗੱਲ ਸ਼ਰਤ ਦੀ ਆ, ਠੀਕ ਹੈ ਨਾ? ਇਹਦਾ ਯਾਰ ਆਰਾਮ ਨਾਲ ਹੀ ਪੀ ਜਾਂਦਾ ਯਾਰ।
ਐਂ ਆ ਸਾਰੇ।
ਹੈਂ?
ਇਹ ਪੀਣ ਵਾਲਾ ਬੰਦਾ ਪੱਕਾ। ਪਿਆਕੜ ਆ ਨਾ ਬਾਈ।
ਲੈ ਬਾਈ, ਇੱਕ ਤਾਂ ਬਾਈ ਖਿੱਚ ਗਿਆ, ਠੀਕ ਆ ਬਾਈ, ਤੇ ਬਾਕੀ ਆਪਾਂ ਦੇਣੇ ਆ, ਖੜ ਜਾ, ਕੋਈ ਨਹੀਂ। ਦੋ ਦੋ ਲਾਉਣੇ ਆ, ਦੋ। ਰੁਕਣ ਦਾ ਟਾਈਮ ਹੈ ਕਿ ਬਸ ਲਾਉਣਾ ਹੀ ਆ?
ਲਾਉਣਾ ਹੀ ਆ।
ਆ ਵਿੱਚ ਪਿਆ ਬਾਈ ਤੇਰਾ ਪਹਿਲਾਂ। ਨਾ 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 ਬਾਈ, ਵਿੱਚ ਪਿਆ। ਹਾਂ, ਐ ਨਹੀਂ ਬਾਈ, ਇਹ ਤਾਂ ਧੋਖਾ ਨਹੀਂ ਕਰਨਾ।
ਧੋਖਾ ਨਹੀਂ।
ਹਾਂ।
ਲਾਲਾ ਲਾਲਾ, ਦੂਜਾ ਵੀ ਲਾਲਾ ਨਾਲ।
ਠੀਕ ਹੈ, ਉਹ ਤੇਰੀ ਮਰਜ਼ੀ ਆ ਬਾਈ। ਬਾਈ ਉਹ ਇੰਨਾ ਇਕੱਠਾ ਹੀ ਚੱਲ, ਇਹ ਤਾਂ ਮੈਨੂੰ ਲੱਗਦਾ ਭਰਾਵਾ ਤੂੰ ਦੋ ਦੀ ਗੱਲ ਕਰਦਾ ਕਹਿੰਦਾ ਸਾਰੀ ਪੀ ਜੂ।
ਵੱਧ ਪਾਇਆ, ਠੀਕ ਹੈ। ਆ ਵੀ ਪਾ ਲਾ ਫਿਰ, ਦੇਖੀ ਜਾਊਗੀ।
ਖੜ ਜਾ, ਖੜ ਜਾ, ਕੋਈ ਨਹੀਂ। ਲੈ ਬਾਈ, ਲੈ ਬਾਈ, ਇਹਦਾ ਬਾਈ ਦਾ ਖਿੱਚ ਗਿਆ ਸੱਚੀ।
ਲਓ ਜੀ ਬਾਈ, 2 ਮਿੰਟ ਤੇ, 2 ਮਿੰਟ
ਹੁਣ ਪੂਰੇ ਹੋ ਗਏ। ਵੱਧ ਲਾਉਣਾ ਕਿ ਹੁਣ ਬਹੁਤ ਹੈ? ਹੈਂ? ਪੂਰਾ? ਬਸ ਠੀਕ ਹੈ। ਲੈ ਬਾਈ, ਹੁਣ ਮੋਟਰਸਾਈਕਲ ਤੇ ਜਾ ਵੜੇਗਾ ਘਰੇ ਆਪਦੇ? ਠੀਕ ਹੈ, ਡਿੱਗ ਡੁੱਗ ਨਾ ਪਈਂ।
ਨਹੀਂ ਨਹੀਂ ਡਿੱਗਦਾ।
ਚੱਲ ਫਿਰ, ਮੋਟਰਸਾਈਕਲ ਤੇਰਾ ਕਿੱਥੇ ਹੈਗਾ? ਹੈ ਨਹੀਂ, ਮਤਲਬ ਮੋਟਰਸਾਈਕਲ ਹੀ ਭੁੱਲ ਗਿਆ ਇਹ। ਹੈਂ? ਲੈ ਵੀ ਚੱਕ, ਕਿਹੜਾ ਤੇਰਾ ਦਾ ਮੋਟਰਸਾਈਕਲ ਕਿੱਥੇ ਹੈ ਤੇਰਾ? ਲੈ ਭਾਲ ਫਿਰ।
ਲੈ ਮੋਟਰਸਾਈਕਲ।
ਲੈ ਬਾਈ।
ਪਲੈਟੀਨਾ।
ਮੋਟਰਸਾਈਕਲ ਹੀ ਨਹੀਂ ਪਤਾ ਮੈਨੂੰ ਲੱਗਦਾ ਹੈਗਾ, ਇਹ ਤਾਂ ਲੱਗ ਗਿਆ ਪੈਰ ਜੇ ਮਾਰਨ ਬਾਈ। ਹੈਂ? ਆ ਇਹੀ ਆ। ਹੈਂ?
ਹੋਰ ਫੈਨ ਲਾ ਕੋਈ।
ਇਹ ਮੈਨੂੰ ਗੱਡੀ ਦਾ ਨਾ ਬਾਈ, ਗੱਡੀ ਤਾਂ ਅਗਲੇ ਦੀ ਟੁੱਟ ਜੂਗੀ।
ਯਾਰ, ਮੋਟਰਸਾਈਕਲ ਕਿੱਧਰ ਗਿਆ ਮੇਰਾ ਯਾਰ?
ਮੈਂ ਬਾਈ ਇਹ ਤਾਂ ਗਿਆ। ਹੁਣ ਇਹਨੂੰ ਪਤਾ, ਕਿਸੇ ਨੂੰ ਪਤਾ ਬਾਈ ਇਹਦੇ ਮੋਟਰਸਾਈਕਲ ਦਾ ਕਿਹੜਾ?
ਮੈਂ ਦੱਸੀ ਨਾ, ਮੈਂ ਮੁੱਕਰ ਨਹੀਂ ਦੇਣਾ ਬਾਈ ਤੈਨੂੰ।
ਨਹੀਂ, ਨਹੀਂ।
ਤੇ ਸ਼ਰਤ ਹੋਈ ਵੀ ਪੂਰੀ ਆਪਣੀ।
ਚੱਲ ਚੱਲ।
ਚੱਲ ਉਧਰ ਮੁੜ ਜਾ।
ਮੈਨੂੰ ਲੱਗਦਾ ਇਹਦਾ ਮੋਟਰਸਾਈਕਲ ਹੀ ਨਹੀਂ ਇਹਨਾਂ 'ਚ ਕੋਈ ਬਾਈ। ਲੈ ਬਾਈ, ਇਹਦਾ ਬੰਦਾ ਤਾਂ ਮੈਨੂੰ ਲੱਗਦਾ ਮੋਟਰਸਾਈਕਲ ਹੀ ਭੁੱਲ ਗਿਆ।
ਨਹੀਂ ਯਾਰ, ਹੈਗਾ ਯਾਰ, ਮੋਟਰਸਾਈਕਲ ਕਿੱਥੇ ਆ ਮੇਰਾ? ਲੁਕੋਤਾ ਯਾਰ ਇਹਨਾਂ ਨੇ। ਉਹ ਮਾਰੀ ਓਏ।
ਇਹਦਾ ਮੈਨੂੰ ਲੱਗਦਾ ਤੇਰਾ ਬਾਈ ਇਹਦਾ ਹੋ ਗਿਆ ਸਿਰੇ। ਆ ਬਾਈ, ਆ ਤਾਂ ਇਹਦਾ ਤਾਂ ਹੋ ਗਿਆ ਕੰਮ। ਆ ਬਾਈ, ਆ ਤਾਂ ਬਹਿ ਗਿਆ। ਹਾਂ ਬਾਈ, ਆਇਆ ਕਰ ਹੁਣ ਬਾਈ, ਦੱਸ ਕਰਾਂ, ਗੱਲ ਕਰੋ ਕਰਾਂ ਇੱਧਰ ਆ ਕੇ। ਲੈ ਬਾਈ, ਇਹਦਾ
ਫਾਇਦਾ ਹੀ ਹੋਇਆ ਯਾਰ।
ਇਹ ਐ ਬਾਈ, ਐ ਨਹੀਂ ਬਾਈ, ਕਿਸੇ ਦਾ ਨਹੀਂ। ਆ ਮੋਟਰਸਾਈਕਲ ਦਾ ਕਿਹਦਾ ਬਾਈ? ਆ ਇਹਦਾ ਹੀ ਹੈਗਾ। ਕਿਹਦਾ ਬਾਈ ਇਹ? ਤੇਰਾ ਹੈਗਾ ਮੋਟਰਸਾਈਕਲ? ਨਾ ਨਾ ਬਾਈ, ਐ ਨਹੀਂ ਬਾਈ।
ਲੈ ਕੇ ਆਇਆਗਾ।
ਐ ਨਹੀਂ ਬਾਈ, ਤੂੰ ਤਾਂ ਹੁਣੇ ਹੀ ਡਿੱਗਦਾ ਫਿਰਦਾ, ਐ ਨਹੀਂ ਬਾਈ ਗੱਲ।
ਉਹ ਘਰੇ ਨਹੀਂ ਜਾਣ ਦੇਣਾ, ਘਰੇ ਗਾਲਾਂ ਪਵਾ ਦੂਗਾ।
ਨਾ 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 ਬਾਈ।
ਆ ਨਿੰਬੂ ਖਵਾ ਦੇ, ਆ ਖਵਾ ਦੇ।
ਪੰਜ ਨਿੰਬੂ ਨਾਲ ਹੀ ਲਈ ਫਿਰਦੇ ਹੋ।
ਆ ਨਿੰਬੂ ਨਾਲ ਤਾਂ ਹੀ ਲੈ ਕੇ ਆਇਆ ਬਾਈ, ਵਿਚਾਰੇ ਨਾਲ ਖਾ ਲਾ।
ਬਾਈ, ਗੱਲ 10,000 ਦੀ ਆ, ਨਿੰਬੂ, ਮੇਰੀ ਗੱਲ ਸੁਣ ਲੈ, ਮੁੜ ਕੇ ਕਦੇ ਉਹੀ ਗੱਲ ਨਾ ਹੋ ਜੇ। ਕਿ ਮੈਂ ਤੈਨੂੰ ਲੱਗਦਾ ਜਾ ਵੜੇਂਗਾ ਕਿ ਨਹੀਂ?
ਹਾਂ, ਜਾ ਵੜੂੰ।
ਬਾਈ, ਐਂ ਕਹਿਣ ਦੀ ਗੱਲ ਨਹੀਂ। ਲੈ ਬਾਈ, ਬੱਬੂ ਬਾਈ, 10,000 ਰੁਪਿਆ ਦੇ ਬਾਈ ਤੈਨੂੰ ਦੇਣਾ ਪੈਣਾ ਹੈ, ਬੰਦਾ ਹਜੇ ਸੈੱਟ ਖੜਾ ਹੈ।
ਨਹੀਂ, ਮੈਨੂੰ ਲੱਗਦਾ ਨਹੀਂ ਬਾਈ ਸੈੱਟ।
ਹੈਂ? ਚੱਲ ਆਪਾਂ ਬਾਈ, ਆਪਾਂ ਜਿਹੜਾ ਬਾਈ ਦੀ, ਜਿਹੜਾ ਵੀ ਜਿੱਤੂਗਾ ਬਾਈ, ਜੇ ਉਹ ਜਾ ਵੜਿਆ ਸਾਡੇ ਨਾਲ, ਇਹ ਤੋਂ ਬਾਅਦ ਬਾਈ ਅਸੀਂ ਉਹਦੀ ਕਰ ਦਾਂਗੇ, ਤੁਹਾਨੂੰ ਵੀਡੀਓ ਦੁਬਾਰੇ ਬਣਾ ਕੇ ਪਾ ਦਾਂਗੇ। ਠੀਕ ਹੈ ਬਾਈ? ਠੀਕ ਹੈ ਨਾ ਬਾਈ?
ਪਾਰਟ 2।
ਠੀਕ।
ਲੈ ਬਈ। ਇਹਦਾ ਬਾਈ ਤਾਂ ਫਿਰਦਾ ਕਿਹੜਾ ਟੁੰਨ ਜਾ ਹੋਇਆ। ਉਹ ਭਰਾਵਾ, ਤੂੰ ਕਿਹਾ ਹੋਰ ਦਾ ਨਾ ਲੈ ਜੀਂ ਮੋਟਰਸਾਈਕਲ। ਲੈ ਬਾਈ, ਕਹਿੰਦਾ ਮੇਰਾ ਹੀ ਹੈ ਮੋਟਰਸਾਈਕਲ ਤਾਂ ਕਹਿੰਦਾ ਇਹ। ਇਹ ਮੈਨੂੰ, ਤੂੰ ਰਹਿਣ ਦੇ ਬਾਈ, ਰਹਿਣ ਦੇ ਓਏ। ਬਾਈ ਰਹਿਣ ਦੇ, ਡਿੱਗ ਪਏਂਗਾ ਤੂੰ, ਮੰਨ ਜਾ। ਓ ਮੰਨ ਜਾ ਤੂੰ। ਬਾਈ ਰਹਿਣ ਦੇ ਬਾਈ, ਰਹਿਣ ਦੇ, ਰਹਿਣ ਦੇ।